ਕੈਮੀਕਲ ਅਤੇ ਮਿਲਾਵਟੀ ਖਾਣਾ ਖਾਣ ਵਾਲੇ ਪਦਾਰਥਾਂ ਦਾ ਇਸਤੇਮਾਲ ਕਰਨ ਨਾਲ ਕਈ ਖਤਰਨਾਕ ਬਿਮਾਰੀਆਂ ਵਿੱਚ ਭਾਰੀ ਵਾਧਾ ਹੋ ਰਿਹਾ ਹੈ। ਅੱਜਕੱਲ੍ਹ ਹਰ ਕੋਈ ਚੰਗੀ ਅਤੇ ਮਿਲਾਵਟ ਰਹਿਤ ਭੋਜਨ ਜਾਂ ਖਾਣ ਵਾਲੀਆਂ ਚੀਜ਼ਾਂ ਦੀ ਮੰਗ ਕਰਦੇ ਹਨ ਤੇ ਲੋਕਾਂ ਦੀ ਇਸ ਭਰਪੂਰ ਮੰਗ ਨੂੰ ਪੂਰਾ ਕਰਨ ਲਈ ਹੁਣ ਕੁਦਰਤੀ, ਮਿਲਾਵਟ ਰਹਿਤ ਅਤੇ ਤਾਕਤ ਨਾਲ ਭਰਪੂਰ ਖਾਣ ਵਾਲੇ ਪਦਾਰਥ ਹੁਣ ਤੁਹਾਡੇ ਆਪਣੇ ਸ਼ਹਿਰ ਫਗਵਾੜਾ ਵਿਖੇ ਵੀ ਮਿਲਣਗੇ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਸੀਬੋ ਕੰਪਨੀ ਦੇ ਡਾਇਰੈਕਟਰ ਅਨੁਰਾਗ ਅਰੋੜਾ ਨੇ ਦੱਸਿਆ ਕਿ ਕੰਪਨੀ ਵੱਲੋਂ ਡਾਕਟਰ ਰਾਜਨ ਆਈ ਕੇਅਰ ਹਸਪਤਾਲ, ਗੁਰੂ ਹਰਗੋਬਿੰਦ ਨਗਰ, ਫਗਵਾੜਾ ਦੀ ਬੇਸਮੈਂਟ ਵਿੱਚ ਆਪਣੀ ਬ੍ਰਾਂਚ ਖੋਲ੍ਹੀ ਗਈ ਹੈ, ਜਿੱਥੋਂ ਹੁਣ ਆਰਗੈਨਿਕ ਖਾਣ ਵਾਲੀਆਂ ਚੀਜ਼ਾਂ ਜਿਵੇਂ ਵੱਖ-ਵੱਖ ਕਿਸਮ ਦਾ ਆਟਾ, ਤੇਲ, ਜੂਸ, ਦਾਲਾਂ, ਸ਼ੁੱਧ ਦੇਸੀ ਘਿਓ ਅਤੇ ਗੁੜ ਆਦਿ ਉਪਲਬਧ ਹੋਵੇਗਾ। ਉਹਨਾਂ ਦੱਸਿਆ ਕਿ ਇਸ ਬ੍ਰਾਂਚ ਵਿੱਚ ਖਾਣ ਵਾਲੀ ਹਰ ਇੱਕ ਚੀਜ਼ ਆਰਗੈਨਿਕ ਹੈ, ਜਿਸ ਨੂੰ ਇਸਤੇਮਾਲ ਕਰਨ ਨਾਲ ਹਰ ਤਰ੍ਹਾਂ ਦੀ ਬਿਮਾਰੀ ਤੋਂ ਬਚਾਅ ਹੁੰਦਾ ਹੈ ਅਤੇ ਸਿਹਤਮੰਦ ਸਰੀਰ ਦੀ ਨੀਂਹ ਬੱਝਦੀ ਹੈ। ਉਹਨਾਂ ਸਮੂਹ ਇਲਾਕਾ ਵਾਸੀਆਂ ਨੂੰ ਇੱਕ ਵਾਰ ਆ ਕੇ ਵਿਜ਼ਿਟ ਕਰਨ ਦੀ ਅਪੀਲ ਕੀਤੀ।
ਅੱਜ ਕੱਲ੍ਹ ਹਰ ਕੋਈ ਚਾਹੁੰਦਾ ਹੈ ਕਿ ਉਹਦਾ ਜੋ ਖਾਣਾ ਹੈ ਉਹ ਕੈਮੀਕਲ ਰਹਿਤ ਹੋਵੇ, ਪੈਸਟੀਸਾਈਡ ਰਹਿਤ ਹੋਵੇ, ਇੱਕ ਸਿਹਤਮੰਦ ਭੋਜਨ ਖਾਧਾ ਜਾਵੇ। ਪਰ ਅਸੀਂ ਦੇਖਿਆ ਹੈ ਕਿ ਬਹੁਤ ਸਾਰੀਆਂ ਖਾਦਾਂ ਹਨ, ਕੈਮੀਕਲ ਹਨ, ਪੈਸਟੀਸਾਈਡ ਹਨ, ਉਹ ਸਾਡੇ ਖਾਣੇ ਨੂੰ ਜ਼ਹਿਰੀਲਾ ਬਣਾ ਰਹੀਆਂ ਹਨ। ਔਰ ਇਸ ਨੂੰ ਮੁੱਖ ਰੱਖਦੇ ਹੀ ਅਸੀਂ ਆਪਣੇ ਹਸਪੀਟਲ ਦੇ ਵਿੱਚ ਇੱਕ ਆਰਗੈਨਿਕ ਬ੍ਰਾਂਡ ਸੀਬੋ ਸ਼ੁਰੂ ਕੀਤਾ ਹੈ। ਔਰ ਇਹ ਜੋ ਵੀ ਇੱਥੇ ਇਸਤੇਮਾਲ ਹੋਏਗਾ, ਆਰਗੈਨਿਕ ਚੀਜ਼ਾਂ ਜੋ ਵੀ ਇੱਥੇ ਹਨ, ਉਹ ਸਰਟੀਫਾਈਡ ਹਨ, ਉਹ ਮਾਨਤਾ ਪ੍ਰਾਪਤ ਹਨ ਕਿ ਸੱਚੀ ਮੁੱਚੀ ਹੀ ਆਰਗੈਨਿਕ ਖੇਤਾਂ ਦੇ ਵਿੱਚੋਂ ਉਹ ਆਰਗੈਨਿਕ ਖੇਤੀ ਕਰਕੇ ਉਹ ਸਾਰੇ ਪ੍ਰੋਡਕਟ ਆਏ ਹਨ। ਅਲੱਗ-ਅਲੱਗ ਤਰ੍ਹਾਂ ਦਾ ਇੱਥੇ ਸਮਾਨ ਹੈ ਔਰ ਇੱਕ ਮਿੰਕ ਆਰਗੈਨਿਕਸ ਹੈ ਜੋ ਕਾਫੀ ਸਾਲਾਂ ਤੋਂ ਆਰਗੈਨਿਕ ਦੀ ਖੇਤੀ ਔਰ ਉਹਦੇ ਨਾਲ ਜੁੜੇ ਹੋਏ ਚੀਜ਼ਾਂ, ਵਸਤਾਂ ਦੀ ਜੋ ਹੈ ਉਹ ਵਿਕਰੀ ਕਰ ਰਿਹਾ ਹੈ ਤੇ ਉਹਨਾਂ ਦੇ ਪ੍ਰੋਡਕਟਸ ਹਨ, ਉਹ ਅਸੀਂ ਇੱਥੇ ਆਪਣੇ ਸ਼ੁਰੂ ਕੀਤੇ ਹਨ। ਔਰ ਜੇ ਵੀ ਕੋਈ ਚਾਹੁੰਦਾ ਹੈ ਇਹਨਾਂ ਨੂੰ ਇਸਤੇਮਾਲ ਕਰਨਾ ਔਰ ਦੇਖਣਾ, ਤਾਂ ਜ਼ਰੂਰ ਇੱਥੇ ਆ ਕੇ ਉਹ ਲੈ ਸਕਦਾ ਹੈ।
ਸਰ, ਇਹ ਸੀਬੋ ਦੀ ਰੀਲਾਂਚਿੰਗ ਹੋ ਰਹੀ ਹੈ। ਸੀਬੋ ਬੇਸਿਕਲੀ ਜਿਹੜੇ ਪੇਸ਼ੈਂਟਸ ਜਾਂ ਕਸਟਮਰਸ ਹੈਗੇ ਨੇ, ਉਹਨਾਂ ਦੀ ਹੈਲਥ ਨੂੰ ਲੈ ਕੇ, ਉਹਨਾਂ ਦੇ ਫੂਡ ਨੂੰ ਲੈ ਕੇ ਬਹੁਤ ਪਾਰਟਿਕੂਲਰ ਹੈਗਾ ਤੇ ਉਹਦੇ ਰਿਲੇਟਡ ਇੱਥੇ ਜਿਹੜੇ ਵੀ ਲੋਕ ਖਾਣੇ ਵਾਸਤੇ ਆਪਣੇ ਕੌਨਸ਼ੀਅਸ ਹੈਗੇ ਨੇ, ਉਹ ਇੱਥੇ ਆ ਸਕਦੇ ਨੇ ਤੇ ਇਹਨਾਂ ਚੀਜ਼ਾਂ ਦਾ ਫਾਇਦਾ ਲੈ ਸਕਦੇ ਨੇ। ਇਹਨਾਂ ਵਿੱਚ ਡਾਈਟ ਕੌਨਸ਼ੀਅਸ ਵਾਲਿਆਂ ਵਾਸਤੇ, ਡਾਇਬਟੀਜ਼ ਜਿਨ੍ਹਾਂ ਨੂੰ ਹੈਗੀ ਹੈ, ਜਿਨ੍ਹਾਂ ਨੂੰ ਕੋਈ ਕੈਂਸਰ ਦੀ ਪ੍ਰੋਬਲਮ ਹੈ, ਜਿਹੜੇ ਵੈਸੇ ਹੀ ਆਪਣੇ ਆਪ ਨੂੰ ਫਿਟ ਰੱਖਣਾ ਚਾਹੁੰਦੇ ਆ, ਜਿਹੜੇ ਜਿਮ ਜਾਂਦੇ ਲੜਕੇ ਲੜਕੀਆਂ, ਉਹਨਾਂ ਵਾਸਤੇ ਇੱਥੇ ਬਹੁਤ ਪ੍ਰੋਡਕਟਸ ਨੇ। ਸੋ ਇਹ ਸਭ ਚੀਜ਼ਾਂ ਜਿਹੜੀਆਂ ਆਪਾਂ ਦੇਖ ਰਹੇ ਹੈਗੇ ਆ, ਇਹ ਫੂਡ ਆਈਟਮਸ ਜਿਹੜੀਆਂ ਵੀ ਹੈਗੀਆਂ ਜਾਂ ਜਿਹੜੀ ਕਾਸਮੈਟਿਕਸ ਦੀਆਂ ਆਈਟਮ ਨੇ, ਇਹ ਸਾਰੀਆਂ ਉਹ ਆਈਟਮਾਂ ਨੇ ਜਿਹੜੀਆਂ ਤੁਹਾਡੀ ਬਾਡੀ ਨੂੰ ਸਟਰੋਂਗ ਕਰਨਗੀਆਂ, ਤੁਹਾਡੀ ਇਮਿਊਨਿਟੀ ਸਟਰੋਂਗ ਕਰਨਗੀਆਂ, ਤੁਹਾਨੂੰ ਸਟਰੈਂਥ ਦੇਣਗੀਆਂ।
ਕਿਹੜੇ ਕਿਹੜੇ ਪ੍ਰੋਡਕਟ ਆ ਸਰ ਮੇਨ ਜਿਹੜੇ ਤੁਸੀਂ ਲੋਕਾਂ ਦੇ ਯੂਜ਼ 'ਚ ਹੋ ਸਕਦੇ ਆ ਇਹਨਾਂ ਦੇ ਵਿੱਚ?
ਸੋ ਜੇ ਆਪਾਂ ਮੇਨ ਪ੍ਰੋਡਕਟਸ ਦੀ ਗੱਲ ਕਰੀਏ, ਸਾਡੇ ਕੋਲ ਗਰੋਸਰੀ ਦੀਆਂ ਸਾਰੀਆਂ ਆਈਟਮਸ ਹੈਗੀਆਂ, ਘਿਓ ਤੋਂ ਲੈ ਕੇ, ਮਿਲਟਸ ਤੋਂ ਲੈ ਕੇ, ਆਟੇ ਤੋਂ ਲੈ ਕੇ। ਤੇ ਜੇ ਆਪਾਂ ਕੁਝ ਖਾਸ ਚੀਜ਼ਾਂ ਦੀ ਗੱਲ ਕਰੀਏ, ਸਾਡੇ ਕੋਲ ਬਹੁਤ ਹੀ ਅੱਛਾ ਇੱਕ ਇੱਥੇ ਮਲਟੀਗ੍ਰੇਨ ਆਟਾ ਹੈਗਾ, ਜਿਹਨੂੰ ਆਪਾਂ ਨਵਰਤਨ ਆਟਾ ਕਹਿੰਦੇ ਹਾਂ। ਇਹਦੇ ਵਿੱਚ ਕਣਕ ਬਿਲਕੁਲ ਨਹੀਂ ਹੁੰਦੀ ਤੇ ਇਹ ਨਵਰਤਨ ਆਟੇ ਨੂੰ ਤੁਸੀਂ ਜੇ ਯੂਜ਼ ਕਰਨਾ ਸ਼ੁਰੂ ਕਰੋ ਤੇ ਜੇ ਕਿਸੇ ਨੂੰ ਡਾਇਬਟੀਜ਼ ਹੈਗੀ ਹੈ, ਉਹਦੇ ਵਾਸਤੇ ਇਹ ਦਵਾਈ ਦਾ ਕੰਮ ਕਰੇਗਾ ਤੇ ਇਹ ਬਹੁਤ ਸਟਰੈਂਥ ਦੇਗਾ, ਕਿਉਂਕਿ ਇਹਦਾ GI index ਘੱਟ ਹੁੰਦਾ ਹੈਗਾ, ਪ੍ਰੋਟੀਨ ਜ਼ਿਆਦਾ ਹੈ, ਕਾਰਬੋਹਾਈਡਰੇਟ ਘੱਟ ਹੈਗਾ।
ਸਰ, ਜੇ ਅਗਰ ਗੱਲ ਕਰੀਏ, ਕਈ ਕਸਟਮਰ ਇੱਦਾਂ ਦੇ ਆ ਜਿਹੜੇ ਅਫੋਰਡ ਨਹੀਂ ਕਰ ਸਕਦੇ, ਇਹ ਰੇਟ ਨੂੰ ਲੈ ਕੇ ਕਈ ਮਹਿੰਗੀ ਚੀਜ਼ਾਂ ਦੇਖ ਕੇ ਕਰਦੇ ਆ, ਉਹਦੇ ਲਈ ਵੀ ਕੋਈ ਇੱਦਾਂ ਦਾ ਤੁਹਾਡੇ ਕੋਲ ਹੈਗਾ ਕੋਈ?
ਸਰ, ਇਹ ਜਿੰਨੀਆਂ ਚੀਜ਼ਾਂ ਨੇ, ਇਹ ਸਾਰੀਆਂ ਤੁਸੀਂ ਰੇਟਸ ਵੱਲ ਜੇ ਦੇਖੋਗੇ ਤਾਂ ਇਹ ਤੁਹਾਡੇ ਮਾਰਕੀਟ ਪ੍ਰਾਈਸ ਤੋਂ, ਜੇ ਆਪਾਂ ਆਰਗੈਨਿਕ ਦੀ ਵੀ ਗੱਲ ਕਰਦੇ ਹੈਗੇ ਆ, ਤੇ ਜਿਹੜੇ ਨਾਰਮਲ ਵੱਡੀਆਂ ਕੰਪਨੀਆਂ ਤੋਂ ਅੱਧੇ ਰੇਟ ਤੇ ਹੋਣਗੀਆਂ, ਤੇ ਜੇ ਆਪਾਂ ਗੱਲ ਕਰੀਏ ਨਾਰਮਲ ਰੇਟਾਂ ਤੋਂ 19-20% ਵੱਧ। ਜੇ ਤੁਸੀਂ ਕੋਈ ਚੀਜ਼ 100 ਰੁਪਏ ਦੀ ਲੈ ਰਹੇ ਹੋ ਤਾਂ 19-20 ਰੁਪਏ ਵੱਧ ਹੋਵੇਗੀ, ਤਾਂ 119 ਰੁਪਏ ਦੀ, 120 ਰੁਪਏ ਦੀ ਹੋਊਗੀ, ਜੋ ਕਿ ਬਹੁਤ ਜਾਇਜ਼ ਹੈਗਾ, ਕਿਉਂਕਿ ਜਦੋਂ ਤੁਸੀਂ ਇੱਕ ਕੋਈ ਬਿਮਾਰੀ ਸਹੇੜ ਲੈਂਦੇ ਹੋ ਤੇ ਉਹਦਾ ਖਰਚਾ ਸਾਰੀ ਉਮਰ ਦਾ ਹੁੰਦਾ, ਤੇ ਜੇ ਤੁਸੀਂ ਉਹ ਸੋਚਣ ਲੱਗ ਪਓ ਤੇ ਉੱਥੋਂ ਤੁਸੀਂ ਬਚਦੇ ਹੋ, ਜਿਹੜੀ ਤਕਲੀਫ ਹੈ ਉੱਥੋਂ ਤੁਸੀਂ ਬਚਦੇ ਹੋ। ਦੂਸਰੀ ਚੀਜ਼ ਇਹ ਹੈ ਕਿ ਇਹਨਾਂ ਦੇ ਵਿੱਚ ਮਿਲਾਵਟ ਕੋਈ ਨਹੀਂ ਹੈ। ਜੇ ਅਸੀਂ ਇੱਕ ਚੀਜ਼ ਦੇ ਵਿੱਚ ਮਿਲਾਵਟ ਕਰਕੇ ਉਹਦਾ ਰੇਟ ਘਟਾ ਦਈਏ ਤੇ ਆਪਾਂ ਕਹੀਏ ਉਹਦਾ ਰੇਟ ਘੱਟ ਹੈ, ਉਹ ਰੇਟ ਘੱਟ ਨਹੀਂ, ਉਹ ਚੀਜ਼ ਹੀ ਉਹ ਨਹੀਂ ਹੈਗੀ। ਸੋ ਜੇ ਆਪਾਂ ਪਿਓਰ ਨਾਲ ਪਿਓਰ ਕੰਪੇਅਰ ਕਰਾਂਗੇ ਤੇ ਚੀਜ਼ਾਂ ਬਹੁਤ ਸਸਤੀਆਂ ਨੇ, ਤਾਂ ਹੀ ਕਰਕੇ ਨਾਲੇ ਸਾਡੇ ਆਪਣੇ ਲੋਕਲ ਫਾਰਮਰਸ ਤੋਂ ਆ ਰਹੀਆਂ ਹੈਗੀਆਂ, ਤੇ ਜਿਵੇਂ ਅਸੀਂ ਲੋਕਾਂ ਤੱਕ ਪਹੁੰਚਾਉਣੀ ਹੈ, ਫਾਰਮ ਟੂ ਫੋਰਕ ਮਾਡਲ ਦੇ ਉੱਪਰ ਕੰਮ ਕਰ ਰਹੇ ਹੈਗੇ ਅਸੀਂ। ਸੋ ਤੁਹਾਨੂੰ ਚੀਜ਼ ਦੀ ਕੁਆਲਿਟੀ ਵੀ ਮਿਲੇਗੀ ਤੇ ਪ੍ਰਾਈਸ ਵੀ ਘੱਟ ਮਿਲੇਗਾ।
ਤੇ ਸਰ, ਜਿੱਦਾਂ ਹੁਣ ਕਈ ਕਸਟਮਰ ਆਉਣਾ ਚਾਹਣ, ਉਹਨਾਂ ਲਈ ਕੀ ਮੈਸੇਜ ਹੈ ਔਰ ਕਿੱਥੇ ਆਉਣ ਤੇ ਕੀ ਇਹਦਾ ਐਡਰੈਸ ਆ?
ਸਰ, ਇਹ ਫਗਵਾੜਾ ਡਾਕਟਰ ਰਾਜਨ ਆਈ ਕੇਅਰ ਹਸਪੀਟਲ ਜਿਹੜਾ ਹੈਗਾ, ਇਹਨਾਂ ਨੇ ਉਪਰਾਲਾ ਕੀਤਾ ਤੇ ਬਹੁਤ ਹੀ ਅੱਛਾ ਉਪਰਾਲਾ ਹੈ। ਇਹਨਾਂ ਨੇ ਮੈਨੂੰ ਅੱਜ ਇਨਵਾਈਟ ਕੀਤਾ ਹੈਗਾ ਇੱਥੇ। ਤੇ ਇੱਥੇ ਹਰਗੋਬਿੰਦ ਨਗਰ ਬਹੁਤ ਫੇਮਸ ਏਰੀਆ ਹੈਗਾ, ਸੈਂਟਰਲ ਪੁਆਇੰਟ ਹੈਗਾ ਫਗਵਾੜੇ ਦਾ, ਖੁੱਲ੍ਹੀ ਰੋਡ ਹੈ, ਖੁੱਲ੍ਹੀ ਪਾਰਕਿੰਗ ਹੈ। ਤੁਸੀਂ ਆਓ, ਇੱਕ ਇੱਕ ਚੀਜ਼ ਤੁਸੀਂ ਦੇਖ ਸਕਦੇ ਹੋ, ਉੱਥੇ ਟੇਸਟ ਕਰਕੇ ਦੇਖੋ, ਟਰਾਈ ਕਰਕੇ ਦੇਖੋ, ਫਿਰ ਤੁਸੀਂ ਆਪਣਾ ਮਨ ਬਣਾਓ। ਹੁਣ ਜਿਵੇਂ ਆਪਾਂ ਇੱਥੇ ਬਿਸਕਿਟਸ ਦੀ ਮੈਂ ਗੱਲ ਕਰ ਰਿਹਾ, ਹੁਣ ਜਿਹੜੇ ਮਾਰਕੀਟ 'ਚ ਬਿਸਕਿਟ ਹੈਗੇ ਨੇ, ਉਹ 'ਚ ਕੀ ਹੁੰਦਾ ਹੈ? ਮੈਦਾ, ਬਨਸਪਤੀ, ਬਨਸਪਤੀ ਕੀ ਡਾਲਡਾ, ਜਿਹੜਾ ਸਬਜ਼ੀਆਂ ਬਚੀਆਂ ਖੁਚੀਆਂ ਜਾਂ ਜੋ ਕੂੜਾ ਹੁੰਦਾ ਹੈ, ਉਹਦੇ ਵਿੱਚੋਂ ਜੋ ਤੇਲ ਕੱਢਦੇ, ਉਹ ਹੁੰਦਾ ਡਾਲਡਾ। ਉਹਦੇ ਨਾਲ ਚੀਨੀ ਪਾ ਕੇ, ਮੈਦਾ ਪਾ ਕੇ ਉਹਨੂੰ ਬਿਸਕਿਟ ਬਣਾ ਦਿੰਦੇ। ਹੁਣ ਉਹ 10 ਰੁਪਏ ਦਾ ਪੈਕੇਟ ਹੈ। ਇੱਥੇ ਤੁਸੀਂ ਆ ਕੇ ਮਿਲਟਸ ਦਾ ਬਿਸਕਿਟ ਖਾਓਗੇ, ਜਿਵੇਂ ਕੋਧਰੇ ਦਾ ਬਿਸਕਿਟ, ਕੰਗਣੀ ਦਾ ਬਿਸਕਿਟ, ਉਹ ਬਿਸਕਿਟ ਦੇ ਵਿੱਚ ਸ਼ੱਕਰ, ਘਿਓ ਤੇ ਦੁੱਧ ਹੈਗਾ। ਹੁਣ ਉਹਨੇ ਤੁਹਾਨੂੰ ਦੇਣੀ ਤਾਕਤ, ਸਾਰੀ ਉਮਰ ਤੁਹਾਡੀ ਵਧਾਣੀ ਹੈਗੀ ਹੈ। ਤੇ ਜੇ ਆਪਾਂ ਖਾਂਦੇ ਹਾਂ ਡਾਲਡੇ ਵਾਲਾ, ਮੈਦੇ ਵਾਲਾ ਪੈਕੇਟ, ਉਹਨੇ ਹਾਰਟ ਬਲੋਕੇਜ ਦੇਣੀ ਹੈ। ਸੋ ਫॉर that matter ਸਾਡੇ ਕੋਲ ਇੱਦਾਂ ਦੀਆਂ ਚੀਜ਼ਾਂ ਨੇ ਜਿਹੜੀਆਂ ਤੁਹਾਨੂੰ ਤੰਦਰੁਸਤ ਵੀ ਰੱਖਣਗੀਆਂ ਤੇ ਤਾਕਤ।